ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਆਰਜ਼ੂ, ਇੱਕ ਨਵੀਂ ਕਵਿਤਾ ਦੇ ਨਾਲ ਹਾਜ਼ਰੀ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਪੁੱਤ ਨਹੀਂ ਪੁੱਛਦਾ ਪਿਓ ਨੂੰ ਪਾਣੀ, ਖਾਣ ਨੂੰ ਪੈਂਦੀ ਬਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਭਾਈਆਂ ਦੇ ਨਾਲ ਪੈਲੀ ਵੰਡਣ ਭੈਣ ਪੇਕੇ ਪਿੰਡ ਆ ਗਈ, ਆਪਣਾ ਹਿੱਸਾ ਲੈ ਕੇ ਜਾਣਾ ਵਿੱਚ ਪੰਚਾਇਤ ਲਿਖਾ ਗਈ। ਭਾਈਆਂ ਦੇ ਨਾਲ ਪੈਲੀ ਵੰਡਣ ਭੈਣ ਪੇਕੇ ਪਿੰਡ ਆ ਗਈ, ਆਪਣਾ ਹਿੱਸਾ ਲੈ ਕੇ ਜਾਣਾ ਵਿੱਚ ਪੰਚਾਇਤ ਲਿਖਾ ਗਈ। ਨਹੀਂ ਕਿਸੇ ਦਾ ਮੰਨਦੀ ਕਹਿਣਾ, ਹਿੱਸਾ ਹੀ ਲੈ ਕੇ ਰਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੀ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਮਾਸੀ ਦੀ ਧੀ ਬਣੀ ਕੁੜਮਣੀ, ਰਿਸ਼ਤੇ ਹੋ ਗਏ ਖੱਖੜੀ। ਭੈਣ ਭਾਈ ਨੇ ਲਾਵਾਂ ਲਈਆਂ, ਸ਼ਰਮ 'ਚ ਡੁੱਬੀ ਰੱਖੜੀ। ਮਾਸੀ ਦੀ ਧੀ ਬਣੀ ਕੁੜਮਣੀ, ਰਿਸ਼ਤੇ ਹੋ ਗਏ ਖੱਖੜੀ। ਭੈਣ ਭਾਈ ਨੇ ਲਾਵਾਂ ਲਈਆਂ, ਸ਼ਰਮ 'ਚ ਡੁੱਬੀ ਰੱਖੜੀ। ਅੱਖ ਦੀ ਮਾਰੂ ਸ਼ਰਮ ਦੋਵਾਂ ਦੀ, ਕੌਣ ਕਿਸੇ ਦੀ ਸਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਸੱਕੀ ਭਤੀਜੀ ਨੂੰਹ ਬਣ ਆ ਗਈ, ਭੈਣ ਦਾ ਪੁੱਤ ਜਵਾਈ। ਇੱਕ ਕੈਨੇਡਾ ਜਾਣ ਵਾਸਤੇ ਕਿੰਨੀ ਬੇਹਯਾਈ। ਸੱਕੀ ਭਤੀਜੀ ਨੂੰਹ ਬਣ ਆ ਗਈ, ਭੈਣ ਦਾ ਪੁੱਤ ਜਵਾਈ। ਇੱਕ ਕੈਨੇਡਾ ਜਾਣ ਵਾਸਤੇ ਕਿੰਨੀ ਬੇਹਯਾਈ। ਐਸੀ ਜੋੜੀ ਇੱਕ ਦੂਜੇ ਨੂੰ ਜਾਂਦਿਆਂ ਹੀ ਛਿੱਤਰੀਂ ਡਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਪਿਓ ਪੁੱਤ ਇੱਕੋ ਘਰੇ ਵਿਆਹੇ, ਸਾਂਢੂ ਬਣ ਖਲੋ ਗਏ। ਬਾਹਰ ਜਾਣ ਦੀ ਭੁੱਖ ਆਰਜ਼ੂ, ਕੈਸੇ ਰਿਸ਼ਤੇ ਹੋ ਗਏ। ਪਿਓ ਪੁੱਤ ਇੱਕੋ ਘਰੇ ਵਿਆਹੇ, ਸਾਂਢੂ ਬਣ ਖਲੋ ਗਏ। ਬਾਹਰ ਜਾਣ ਦੀ ਭੁੱਖ ਆਰਜ਼ੂ, ਕੈਸੇ ਰਿਸ਼ਤੇ ਹੋ ਗਏ। ਕਿੱਦਾਂ ਪੋਤਰਾ ਦਾਦਾ ਜੀ ਨੂੰ ਸੁਣਾ ਮਾਸੜਾ ਕਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਪੁੱਤ ਨਾ ਪੁੱਛੇ ਪਿਓ ਨੂੰ ਪਾਣੀ, ਖਾਣ ਨੂੰ ਪੈਂਦੀ ਬਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਤੁਹਾਡੀ ਉਮੀਦ ਦੇ ਨਾਲ ਮੈਂ ਚੈਨਲ ਸ਼ੁਰੂ ਕੀਤਾ ਹੈ, ਲੇਕਿਨ ਹਫ਼ਤੇ ਦੇ ਵਿੱਚ ਦੋ ਰਚਨਾਵਾਂ ਹਰ ਹਾਲਤ ਵਿੱਚ ਪਾਇਆ ਕਰੂੰਗਾ। ਤੁਹਾਡੇ ਨਾਲ ਮੇਰਾ ਵਾਅਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।